ਮੇਰੇ ਵੀਰੋ ਭਰਾਓ ਤੇ ਭੈਣੋ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਅੱਜ ਦੀ ਮੇਰੀ ਕਹਾਣੀ ਇਹ ਮਨ ਲੱਗੀਆਂ ਤੁਹਾਨੂੰ ਸੁਣਾਉਣਾ ਗੁਰੂ ਅਰਜਨ ਦੇਵ ਜੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਜਿਹੜੇ ਹਨ ਉਹ ਕੀਰਤਨ ਕਰਦੇ ਹਨ ਰੋਜ਼ ਕੀਰਤਨ ਕਰਦੇ ਹਨ ਕੀਰਤਨ ਕੌਣ ਕਰਦੇ ਹਨ ਇੱਕ ਭਾਈ ਸਤਾਹੀ ਤੇ ਇੱਕ ਭਾਈ ਬਲਵੰਡਾ ਸੀ ਉਹ ਗੁਰੂ ਦੇ ਪਿਆਰੇ ਹਨ ਅੱਗੇ ਜਿਹੜੇ ਹਨ ਜਿਹੜੇ ਸਾਜਵ ਜੰਦੇ ਹਨ ਉਹਨਾਂ ਦੇ ਗੁਰੂ ਸਾਹਿਬ ਸਾਜੇ ਉਹ ਕੀਰਤਨ ਕਰਦੇ ਹਨ ਉਹ ਜਦੋਂ ਦਾਹੀ ਛਾਂਬ ਦਾ ਵੇਲਾ ਆ ਜਾ ਸਵੇਰ ਦਾ ਵੇਲਾ ਲਾ ਰੋ ਤੇ ਕੀਰਤਨ ਕਰਦੇ ਹਨ ਗੁਰੂ ਸਾਹਿਬ ਦੇ ਘਰੋਂ ਕੀਰਤਨ ਰੋਜ਼ ਹੀ ਕਰਦੇ ਹਨ ਰੋਜ਼ ਕਰਦੇ ਹਨ ਉਹ ਮਹਾਰਾਜ ਉੱਥੇ ਬੈਠੇ ਹੁੰਦੇ ਹਨ ਚੰਗਣ ਚੌਂਕੀ ਲਾ ਕੇ ਆਸਣ ਲਾ ਕੇ ਬੈਠੇ ਹੁੰਦੇ ਹਨ ਭਾਈ ਕਵੀ 10 ਵੀ ਉੱਥੇ ਬੈਠਾ ਹੁੰਦਾ ਸੀ ਬੈਠੇ ਹੁੰਦੇ ਹਾਂ ਤੇ ਜਿਹੜਾ ਹੈ ਨਾ ਸਤਾ ਭਾਈ ਸਤਾ ਸੇ ਵਾਧਾ ਜਿਹੜਾ ਉਹ ਕੀਰਤਨ ਕਰਦਾ ਸੀ ਉਹੀ ਧੀ ਜਵਾਨ ਹੋ ਗਈ ਕੋਈ ਦਿਨ ਪਾ ਕੇ ਕੋਈ ਦਿਨ ਪਾ ਕੇ ਉਹਦੀ ਧੀ ਜਵਾਨ ਹੋ ਗਈ ਤੇ ਉਹ ਦੋਵਾਂ ਭਰਾਵਾਂ ਨੇ ਸੱਤੇ ਨੇ ਤੇ ਬਲਵੰਡੇ ਨੇ ਆਪੋ ਜਿ ਸਰਾਰ ਬਣਾਈ ਤੇ ਸਾਡੀ ਧੀ ਜਵਾਨ ਹੋ ਗਈ ਹੈ ਤੇ ਅਹੀ ਇਹਦਾ ਵਿਆਹ ਚਾਹਤੀ ਇਹਦਾ ਵਿਆਹ ਚਾਹ ਦੀਏ ਉਹਨਾਂ ਆਪ ਕੋ ਚ ਮੇਥ ਲਿਆ ਦੂਆ ਭਰਾਵਾਂ ਨੇ ਤੇ ਇਹਦਾ ਹੀ ਵਿਆਹ ਚਾਹ ਦੀਏ ਸੋਹਣੇ ਢੰਗ ਤਰੀਕੇ ਨਾਲ ਸਾਰਾ ਸ਼ਹਿਰ ਪ੍ਰਸ਼ਾਦਾ ਚਾਗਣ ਆਵੇ ਤੇ ਜੰਜ ਵੀ ਵੱਧ ਤੋਂ ਵੱਧ ਆਵੇ ਤੇ ਸਾਡੀ ਲਾਗੇ ਆਂ ਦਿਵਾਲੇ ਤੁਮ ਹੋ ਜੇ ਪਹਿਲੇ ਵੀ ਵਿਆਹ ਕੀਤਾ ਸੱਤੇ ਤੇ ਬਲਵੰਡੇ ਨੇ ਗੁਰੂ ਘਰ ਦੇ ਸੇਵਾਦਾਰਾਂ ਨੇ ਵਿਆਹ ਕੀਤਾ ਤੇ ਹੁਣ ਇਨੀ ਸਾਡੇ ਕੋ ਮਾਇਆ ਦਾ ਹੈ ਨਹੀਂ ਅਜੀ ਕੀ ਕਰੀਏ ਹੁਣ ਮਾਇਆ ਤਾਂ ਹੈ ਨਹੀਂਗੀ ਉਹਨਾਂ ਗੁਰੂ ਸਾਹਿਬ ਦੇ ਨਾਲ ਗੱਲ ਕੀਤੀ ਗੁਰੂ ਜੀ ਸਾਡੀ ਬੇਟੀ ਦਾ ਵਿਆਹ ਹੋਵੇ ਤੇ ਕੋਈ ਮਦਦ ਦਵੋ ਸਾਨੂੰ ਗੁਰੂ ਸਾਹਿਬ ਨੇ ਕਿਹਾ ਕੋਈ ਗੱਲ ਨਹੀਂ ਤੁਹਾਡੀ ਧੀ ਤੇ ਮੇਰੀ ਧੀ ਕੋਈ ਫਰਕ ਨਹੀਂ ਤੁਸੀਂ ਕਰੋ ਆਪਣਾ ਕੰਮ ਕੀਰਤਨ ਦਾ ਕੰਮ ਕਰੋ ਰੋਜ਼ੀ ਤੇ ਜਿੱਤਰਾ ਆਖੋਗੇ ਉਤਰਾ ਹੀ ਵਿਆਹ ਹੋ ਜਾਏਗਾ ਉਹਨਾਂ ਨੂੰ ਯਕੀਨ ਨਾ ਹੋਇਆ ਉਹ ਲੱਗੇ ਵਿਰੋਧੀ ਬਣਨ ਗੁਰੂ ਘਰ ਦੇ ਵਿਰੋਧੀ ਬਣਨ ਲੱਗੇ ਮਾਇਆ ਦੇ لالਚ ਚ ਜਾਣ ਕੇ ਤੇ ਵਿਰੋਧੀ ਬਣਨ ਲੱਗੇ ਲਾਲਚੀ ਹੋਣ ਲੱਗੇ ਉਹਨਾਂ ਨੇ ਕੀਤਾ ਭਈ ਗੁਰੂ ਸਾਹਿਬ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਗੁਰੂ ਸਾਹਿਬ ਜੀ ਤੁਸੀਂ ਇਤਰਾ ਕਰੋ ਜਿਹੜਾ ਅਸੀਂ ਕੀਰਤਨ ਕਰਨਿਆ ਨਾ ਰੋਜ਼ ਹੀ ਉਹਨਾਂ ਨੂੰ ਕਿਸੇ ਨੇ ਦੱਸਿਆ ਹੀ ਜਾਣ ਕੇ ਸਿਖਾ ਲਿਆ ਹੀ ਕਿ ਗੁਰੂ ਘਰ ਦੀ ਸੇਵਾ 10000 ਜਾਂ 15000 ਰੋਜ਼ ਚੜ੍ਹ ਚੜਾਵਾ ਹੁੰਦਾ ਤੁਸੀਂ ਕਿਰਤਨ ਕਰਦੇ ਹੋ ਨਾ ਦੇ 10000 15000 ਰੋਜ਼ ਦਾ ਰੋਜ਼ ਹੁੰਦਾ ਪਰ ਉਹਦੋਂ ਕਿੱਥੇ ਹੁੰਦਾ ਹੁਣ ਐਨਾ ਉਹਨਾਂ ਨੇ ਉਹ ਗੱਲ ਮੰਨ ਲਈ ਸੱਤੇ ਨੇ ਤੇ ਬਲਵੰਡੇ ਨੇ ਦੋਹਾਂ ਨੇ ਮੰਨ ਲਈ ਵੀ ਗੁਰੂ ਘਰ ਤੇ ਸੇਵਾ ਚੜ੍ਹ ਚੜਾਵਾ ਬੜਾ ਚਾਹਦਾ ਤੇ ਜੇ ਗੁਰੂ ਸਾਹਿਬ ਸਾਨੂੰ ਇੱਕ ਦਿਨ ਦਾ ਚੜ੍ਹ ਚੜਾਵਾ ਦੇ ਦੇਣਾ ਸਾਡਾ ਬਹੁਤ ਸੋਹਣਾ ਢਾਂਗ ਨਾਲ ਵਿਆਹ ਹੋ ਸਕਦਾ ਹੈ ਸਾਡੀ ਬੇਟੀ ਦਾ ਉਹਨਾਂ ਨੇ ਗੁਰੂ ਸਾਹਿਬ ਦੇ ਨਾਲ ਗੱਲ ਕਰ ਦਿੱਤੀ ਤੇ ਗੁਰੂ ਸਾਹਿਬ ਜੀ ਤੁਸੀਂ ਇਤਰਾ ਕਰੋ ਵੀ ਇੱਕ ਦਿਨ ਦਾ ਅਸੀਂ ਕੀਰਤਨ ਕਰਨੀ ਆ ਨਾ ਜਿਹੜਾ ਉਹ ਸਾਨੂੰ ਮਾਇਆ ਦਿੱਤੀ ਜਾਏ ਗੁਰੂ ਸਾਹਿਬ ਨੇ ਕਿਹਾ ਵੀ ਠੀਕ ਹੈ ਤੁਸੀਂ ਇੱਕ ਦਿਨ ਦੀ ਮਾਇਆ ਲੈ ਸਕਦੇ ਹੋ ਉਹਨਾਂ ਨੇ ਕੀਤਾ ਦੋਹੇ ਭਰਾ ਆ ਗਏ ਲਾਲਚੀ ਲਾਲਚੀ ਤੇ ਆ ਗਏ ਹੁਣ ਮਾ ਜਾਵੇ ਉਹਨਾਂ ਨੂੰ ਹੰਕਾਰ ਆ ਗਿਆ ਵਿਰੋਧੀ ਹੋਣ ਲੱਗੇ ਗੁਰੂ ਦੇ ਸਾਹਿਬ ਦੇ ਨਾਲ ਜਦੋਂ ਉਹ ਲੱਗੇ ਕੀਰਤਨ ਕਰਨਾ ਤੇ ਲੱਗੇ ਵੇਖਣ ਜੇ ਕੋਈ ਟਗਾ ਧਰੇ ਮੱਥਾ ਟੇਕੇ ਤੇ ਕੀਰਤਨ ਦਾ ਰਾਗ ਉਹਨਾਂ ਨੂੰ ਭੁੱਲ ਜਾਈ ਤੇ ਜੇ ਕੋਈ ਢੇਲੀ ਜਵਾਨੀ ਧਰੇ ਤੇ ਕੀਰਤਨ ਦਾ ਰਾਗ ਜਿਹੜਾ ਉਹ ਸਹੀ ਹੋ ਜੇ ਤੇ ਵੇਖਣ ਲੱਗੇ ਸਾਰੇ ਭਾਈ ਕਮਲਿਆ ਵੀ ਲੱਗੇ ਵੇਖਣ ਦੇ ਆ ਭਾਈ ਗਰਦਾਸ ਵੀ ਬਈ ਇਹ ਕੀ ਹੋਣ ਲਿਆ ਹੋਇਆ ਹੈ ਉਹਨਾਂ ਨੇ ਜਿਹਨੂੰ ਕੀਰਤਨ ਕੀਤਾ ਸਾਰੀ ਸਮਾਪਤੀ ਹੋਈ ਹੋਈ ਕਿ ਲੱਗੇ ਗਿਣਨਾ ਤੇ ਉਹ ਥੋੜੇ ਪੈਸੇ ਹੋਏ ਥੋੜੇ ਪੈਸੇ ਹੋਏ ਅਹੀ ਤੇ ਗੱਲ ਇਤਰਾਵ ਸੁਣੀ ਆ ਵੀ 1 ਰੁਪਇਆ ਹੋਇਆ ਸੀ ਮੈਂ ਜਿਹੜੀ ਸੁਣਾਉਂ ਰਹੀ ਆ ਮੇਰੇ ਵੀਰਾਂ ਭਰਾਵਾਂ ਕੰਨਾਂ ਨੇ ਸੁਣੀ ਹੋਣੀ ਗੈ ਗੱਲ ਕਹਿੰਦੇ ਨੇ ਵੀ 1 ਰੁਪਇਆ ਹੋਇਆ ਸੀ ਉਹਨਾਂ ਨੇ ਗਿਣਿਆ ਨਾ ਜਦੋਂ ਤੇ 1 ਰੁਪਇਆ ਹੋਇਆ ਤੇ ਦੋਵੇਂ ਭਰਾ ਬਹੁਤ ਮੱਝ ਪਈਓ ਦੋਂ ਵੀ ਮੱਛਪਲੇ ਵੀ 1 ਰੁਪਿਆ ਹੋਇਆ ਸਾਨੂੰ ਤੇ ਦੱਸਿਆ ਗਿਆ ਸੀ 10000 ਹੁੰਦਾ ਤੇ 1 ਰੁਪਿਆ ਹੋਇਆ ਇਹ ਗੁਰੂ ਸਾਹਿਬ ਨੇ ਮਛੰਦਾ ਨਾਲ ਰੜ ਕੇ ਤੇ ਅੱਜ ਮੱਥਾ ਨਹੀਂ ਟੇਕਣ ਦਿੱਤਾ ਲੋਕਾਂ ਨੂੰ ਮੈਂ ਮੱਥਾ ਹੀ ਥੋੜਾ ਟੇਕੋ ਸੱਤੇ ਦੇ ਬਲਵੰਡੇ ਨੇ ਪੈਸੇ ਇਕੱਠੇ ਕਰਕੇ ਘਰ ਨੂੰ ਖਾਣੇ ਨੇ ਇਹਦੇ ਗੁਰੂ ਦੀ ਪਾਲਸੀ ਹੈ ਅਸੀਂ ਬਾਕੇ ਕੀਰਤਨ ਹੀ ਨਹੀਂ ਕਰਨਾ ਅਸੀਂ ਨਹੀਂ ਕਰਨਾ ਕੀਰਤਨ ਅਸੀਂ ਨਾ ਕਿਰਤਨ ਕਰਾਂਗੇ ਤੇ ਗੁਰੂ ਜੀ ਨੂੰ ਪੈਸੇ ਕਿੱਥੋਂ ਹੋ ਜਾਣਗੇ ਉਹ ਬੜੇ ਗੁੱਸੇ ਨਾਲ ਗੁਰੂ ਨੂੰ ਕਹਿਣ ਲੱਗੇ 1 ਰੁਪਈਆ ਲੈ ਤਾਂ ਸਾਡੀ ਧੀਰੇ ਵਿਆਹ ਤੇ ਬਾਲਣ ਵੀ ਨਹੀਂ ਆਉਣਾ ਜਿਹਦਾ ਨਾ ਹੀ ਵਿਆਹ ਕਰਨਾ ਤੇ ਅਸੀਂ 1 ਰੁਪਈਆ ਨਹੀਂ ਲੈਣਾ ਉਹ ਕਹਿਣ ਲੱਗਾ ਵੀ ਚਲ ਤੁਸੀਂ ਲੈ ਲਓ ਤੇ ਕੋਈ ਗੱਲ ਨਹੀਂ ਤੁਹਾਡੀ ਬੇਟੀ ਤੇ ਮੇਰੀ ਬੇਟੀ ਕੀ ਹੋਈ ਹੈ ਤੇ ਮੈਂ ਵਿਆਹ ਖੋ ਹੋ ਜਾਏਗਾ ਤੇਰਾ ਵਿਆਹ ਹੋ ਜਾਏਗਾ ਇਹ ਨਹੀਂ ਗੁੱਸੇ 'ਚ ਨਾ ਆਇਆ ਉਹ ਤੁਸੀਂ ਉਹ ਨਹੀਂ ਮੰਨੇ ਚਲੇ ਗਏ ਘਰ ਨੂੰ ਜਲੇ ਘਰ ਨੂੰ ਕੱਲ ਦਾ ਵੇਲਾ ਹੋਇਆ ਕੱਲ ਦਾ ਟਾਈਮ ਹੋਇਆ ਜਦੋਂ ਉਥੇ ਆਸਣ ਲੱਗ ਗਿਆ ਗੁਰੂ ਸਾਹਿਬ ਦਾ ਗੁਰੂ ਅਰਜਨ ਦੇਵ ਜੀ ਸਾਹਿਬ ਦਾ ਆਸਣ ਸੱਜ ਗਿਆ ਸੋਹਣੇ ਥੱਲੇ ਰੇਸ਼ਮੀ ਕੱਪੜੇ ਵਿਛ ਗਏ ਆਲ ਦਵਾਲੇ ਵਿਛ ਗਏ ਲੋਕੀ ਸੰਗਤਾਂ ਆਣ ਆਣ ਕੇ ਬਹਿਣ ਲੱਗ ਪਈਆਂ ਭਾਈ ਗੁਰਦਾਸ ਵੀ ਆ ਗਿਆ ਭਾਈ ਸਿੱਖ ਸਾਰੇ ਆਵੇ ਉਥੇ ਜਦੋਂ ਸਾਰੇ ਆ ਗਏ ਨਾ ਤੇ ਉਹ ਸੱਤਾ ਤੇ ਬਰਵੰਡਾ ਨਾ ਗੁਰੂ ਨੇ ਮੌਰੀਤਿਆ ਦੀ ਉਹ ਨਹੀਂ ਆਏ ਗੁਰੂ ਨੇ ਇਸ਼ਾਰਾ ਕੀਤਾ ਇੱਕ ਸਿੱਖ ਵਾਲਾ ਇੱਕ ਸਿੱਖ ਵਾਲ ਇਸ਼ਾਰਾ ਕੀਤਾ ਤੇ ਜਾ ਉਹਨਾਂ ਨੂੰ ਛੱਡ ਕੇ ਲਿਆ ਆਪਣੇ ਸਾਜ ਸੰਭਾਲਣਾ ਤੇ ਆਪਣਾ ਆ ਕੇ ਕੀਰਤਨ ਵੀ ਕਰਨ ਉਹ ਸਿੱਖ ਗਿਆ ਸਤਣਾ ਤੇ ਸੱਤੇ ਤੇ ਬਲਵੰਡੇ ਨੇ ਬੂਹਾ ਮਾਰ ਕੇ ਤੇ ਅੰਦਰ ਵੜ ਕੇ ਬੈਠੇ ਸਨ ਬੈਠੇ ਹਾਣਾ ਤੇ ਉਹਨੇ ਦੱਬ ਬੂਹਾ ਖੜਕਾਇਆ ਸਾਰੇ ਟੱਬਰ ਨੇ ਅਣ ਸੁਣੀ ਗੱਲ ਕਰ ਛੜੀ ਬਿਆਹ ਨਹੀਂ ਸੁਣਿਆ ਅਸਾਂ ਨਹੀਂ ਸੁਣਿਆ ਉਹਨੇ ਦੱਬ ਬੂਆ ਖੜਕਾਇਆ ਤੇ ਫਿਰ ਸਰਤਾ ਆਇਆ ਸਰਤਾ ਆਇਆ ਬੜੇ ਗੁੱਸੇ ਜਾਇਆ ਉਹਨੂੰ ਜਦੋਂ ਗਾਲ ਸੁਣ ਲਈ ਉਹਨੇ ਫੇਰ ਬਾਹਰ ਖੜੋਤਾ ਸਿੱਖ ਤੇ ਬੜੇ ਉਹਦੀ ਨਾ ਬਹੁਤ ਤਰ ਘੰਟੇ ਜਿਓ ਗਈ ਉਹਦੀ ਤੇ ਕਾਲੀ ਕਾਲੀ ਚ ਬੋਲਿਆ ਅਸੀਂ ਨਹੀਂ ਜਾਣਾ ਕੀਰਤਨ ਕਰਨ ਅਸੀਂ ਨਹੀਂ ਜਾਣਾ ਕੀਰਤਨ ਕਰਨ ਜਾ ਆਪੇ ਹੀ ਕਰ ਲਓ ਗੁਰੂ ਸਾਹਿਬਾਨੇ ਦਾ ਤੇ ਲਾਲਚੀ ਨੇ ਉਹਨਾਂ ਨੇ ਜੇ 1 ਰੁਪਈਆ ਦਾ ਸਾਰਾ ਸਾਨੂੰ ਉਥੋਂ ਜਦੋਂ ਸਾਨੂੰ ਕੋਈ ਫਾਇਦਾ ਨਫਾ ਹੀ ਨਹੀਂ ਜੇ ਅਸੀਂ ਕੀ ਕਰਨੇ ਜਾ ਕੇ ਫਾ ਉਹਨੇ ਕਹਿ ਗਏ ਲੋਕਾਂ ਨੂੰ ਤੇ ਮੱਥਾ ਲੋਕਾਂ ਘੱਟ ਟੇਕਿਆ ਅਸੀਂ ਨਹੀਂ ਜਾਣਾ ਸੇਖ ਆ ਗਿਆ ਸੇਖ ਆ ਗਿਆ ਤੇ ਉਹਨੇ ਦੱਸ ਦਿੱਤਾ ਗੁਰੂ ਸਾਹਿਬ ਨੂੰ ਵੀ ਗੁਰੂ ਸਾਹਿਬ ਜੀ ਉਹ ਨਹੀਂ ਆਏ ਉਹਨੇ ਕੀਤਾ ਮੁੜ ਕੇ ਨਾ ਭਾਈ ਗਰਦਾਸ ਨੂੰ ਕੱਲਿਆ ਵੇਖੋ ਮੌਕਿਆ ਦਾ ਭਾਈ ਗਰਦਾਸ ਜੀ ਕਿਨਾਂ ਵੱਲ ਨੂੰ ਤੁਰ ਪਿਆ ਕਿਨਾਂ ਨੂੰ ਮਨਾਉਣ ਗਿਆ ਜਾ ਕੇ ਉਹਨਾਂ ਨੂੰ ਮਨਾਉਣ ਗਿਆ ਤੇ ਬੂਆ ਬੰਦ ਹੈ ਬੂਆ ਬੰਦੋ ਨੇ ਦੱਬ ਬੂਆ ਖੜ ਪਾਇਆ ਖੜਕਾਇਆ ਤੇ ਫੇਰ ਸੱਤਾ ਹੀ ਆਇਆ ਸੱਤਾ ਬਾਹਰ ਆਇਆ ਬਲਵੰਡਾ ਵੀ ਆਇਆ ਦੋਹੇ ਭਰਾ ਆਏ ਜੇ ਆਖਣ ਲੱਗੇ ਅਸਾਂ ਨਹੀਂ ਜਾਣਾ ਅਸੀਂ ਨਹੀਂ ਜਾਣਾ ਜੇ ਕਹਿੰਦੇ ਉਹ ਤੇ ਅਸੀਂ ਪਿੰਡ ਛੱਡ ਕੇ ਤੁਰ ਜਾਗੇ ਤੇ ਅਸੀਂ ਕੀਰਤਨ ਨਹੀਂ ਕਰਨਾ ਹੈਗਾ ਸਾਨੂੰ ਕੋਈ ਲਾਭ ਵੀ ਨਹੀਂ ਜਦੋਂ ਹੋਇਆ ਤੇ ਅਸੀਂ ਕੀਰਤਨ ਚੁੱਕੀ ਲੈਣਾ ਅਸੀਂ ਕਿਸੇ ਹੋਰ ਦੇ ਕੇ ਕੀਰਤਨ ਕਰਾਂਗੇ ਤੇ ਸਾਨੂੰ ਦਰਖਾ ਮੇਜੇਗੀ ਤੇ ਇਹ ਇਹ ਹੋਰ ਕਿਸੇ ਨੂੰ ਡਾਲੇ ਉਹ ਵੀ ਭਾਈ ਆ ਗਿਆ ਭਾਈ ਗਰਦਾਸ ਵੀ ਆ ਗਿਆ ਭਾਈ ਗਰਦਾਸ ਵੀ ਮੋੜ ਆਇਆ ਉਹਨੇ ਆਣ ਕੇ ਆਠਾ ਗੁਰੂ ਸਾਹਿਬ ਨੂੰ ਪੀਓ ਨਹੀਂ ਆਇਆ ਗੁਰੂ ਸਾਹਿਬ ਨੇ ਮੁੜ ਕੇ ਕੀਤਾ ਵੀ ਆਪ ਗਏ ਚੰਨਣ ਚੌਂਕੀ ਤੋਂ ਆਸਾਂ ਤੋਂ ਉੱਠ ਕੇ ਤੇ ਗੁਰੂ ਸਾਹਿਬ ਜੀ ਹੋਣੀ ਆਪ ਗਏ ਸੰਗਤਾਂ ਕਹਿਣ ਲੱਗੀਆਂ ਗੁਰੂ ਜੀ ਅਸੀਂ ਤੁਹਾਡੇ ਨਾਲ ਚਲੀਏ ਕਹਿਣ ਲੱਗੇ ਨਹੀਂ ਅਸੀਂ ਆਪੇ ਹੀ ਜਾਵਾਂਗੇ ਭਾਈ ਗਰਦਾਸ ਜੀ ਨਾਲ ਗਿਆ ਤੇ ਦੋਵੇਂ ਗਏ ਉਹ ਤੇ ਦੂਏ ਬੰਦ ਹਨ ਤੇ ਦਰਵਾਜ਼ਾ ਖੁੱਲ ਗਿਆ ਆਪਣੇ ਆਪ ਗਏ ਅੱਗੇ ਸੱਤਾ ਤੇ ਬਰਵੰਡਾ ਅੰਦਰ ਮਜੀ ਤੇ ਬੈਠੇ ਉਹੋ ਹੀ ਕੋੜੀਆਂ ਗਾਉਂਦੇ ਹਾਂ ਅਸਾਨੀ ਭਾ ਕੇ ਇਹਦੇ ਘਰ ਜਾਣਾ ਕੀਰਤਨ ਕਰਨਾ ਸਾਨੂੰ ਕੋਈ ਲਾਭ ਵੀ ਨਹੀਂ ਹੋਇਆ ਇੱਥੋਂ ਸਾਨੂੰ ਪੈਸੇ ਹੀ ਨਹੀਂ ਪੂਰੇ ਹੋਏ ਇਹਦੇ ਮਸ਼ਹੰਦਾਰਾ ਰਲ ਗਿਆ ਤੇ ਲੋਕਾਂ ਨੂੰ ਕਹਿ ਗੇ ਮੱਥਾ ਹੀ ਟੇਕਾਂ ਦਿੱਤਾ ਕਿਸੇ ਨੂੰ ਉਹ ਗੁਰੂ ਜੀ ਨੂੰ ਕਹਿਣ ਲੱਗੇ ਅਸੀਂ ਜੇ ਗੁਰੂ ਨਾਨਕ ਦਾ ਨਾਮ ਲੈਂਦੇ ਨੇ ਤੇ ਜੇ ਉਹਦੇ ਨਾਲ ਭਾਈ ਬਾਲਾ ਨਾ ਹੁੰਦਾ ਤਾਂ ਉਹਦਾ ਵੀ ਨਾਮ ਨਹੀਂ ਲੈਣਾ ਉਹਨੇ ਉਹਦਾ ਵੀ ਵਿਰੋਧ ਕਰ ਦਿੱਤਾ ਬਣਾ ਨੇ ਫੱਤੇ ਦੇ ਬਲਵੰਡੇ ਨੇ ਗੁਰੂ ਨਾਨਕ ਦੇਵ ਜੀ ਦਾ ਵੀ ਵਿਰੋਧ ਕੀਤਾ ਆਖਾਂਗੇ ਜਿਹਦੇ ਅਗੇ ਕੀਰਤਨ ਕਰਾਂਗੇ ਸਾਡਾ ਉਹ ਹੀ ਗੁਰੂ ਹੈ ਤੁਸੀਂ ਜਾਓ ਆਪਣੇ ਘਰ ਨੂੰ ਉਹ ਗੁਰੂ ਸਾਹਿਬ ਜੀ ਘਰ ਨੂੰ ਆਵੇ ਉਥੇ ਆਪਣੀ ਆਸਣ ਤੇ ਆਵੇ ਆਸਣ ਤੇ ਆਣ ਕੇ ਤੇ ਉਹਨੇ ਇੱਕ ਸਖ ਦੋ ਸਿੱਖਾਂ ਵੱਲ ਨਜ਼ਰ ਭਰ ਕੇ ਵੇਖਿਆ ਉਹਨੇ ਆਖਿਆ ਸਿੱਖਾਂ ਨੂੰ ਵੀ ਤੁਸੀਂ ਕਰੋ ਬਈ ਕੀਰਤਨ ਅੱਜ ਤੋਂ ਮੇਰੇ ਸਿੱਖ ਕਰਨ ਕਰਨਗੇ ਸਾਨੂੰ ਕੋਈ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਮੇਰੇ ਸਿੱਖ ਹੀ ਕੀਰਤਨ ਕਰਿਆ ਕਰਨਗੇ ਉਹ ਸਿੱਖ ਜਿਹੜੇ ਨੇ ਉਹਨਾਂ ਨੇ ਕੀਰਤਨ ਕੀਤਾ ਕੋਈ ਫਰਕ ਨਹੀਂ ਪਿਆ ਸੱਤੇ ਬਲਵੰਡੇ ਦੇ ਕੀਰਤਨ ਦੇ ਵਿੱਚ ਤੇ ਸਿੱਖਾਂ ਦੇ ਕੀਰਤਨ 'ਚ ਕੋਈ ਫਰਕ ਨਹੀਂ ਪਿਆ ਉਸੇ ਦਾ ਉਸੇ ਲੋਕਾਂ ਨੂੰ ਆਨੰਦ ਆਇਆ ਬਹੁਤ ਆਨੰਦ ਆਇਆ ਬਹੁਤ ਮਾਣਿਆ ਲੋਕਾਂ ਬਹਿ ਗਏ ਕਿਸੇ ਨੂੰ ਪਤਾ ਨਹੀਂ ਲੱਗਾ ਕਿ ਕੀਰਤਨ ਕਿੰਨੇ ਕੀਤਾ ਉਧਰ ਜਿਹੜਾ ਸੱਤਾ ਦੇ ਬਲਵੰਡਾ ਸੀ ਨਾ ਉਹਨਾਂ ਨੂੰ ਗੁਰੂ ਸਾਹਿਬ ਆਉਣ ਲੱਗੇ ਆ ਕੇ ਆਏ ਹਨ ਤੇ ਤੁਹਾਡਾ ਪਾਪਾਂ ਦਾ ਘੜਾ ਭਰ ਗਿਆ ਔਖੇ ਹੋਵੋਗੇ ਉਹ ਲੱਗੇ ਔਖੇ ਹੋਣ ਦੋਏ ਭਰਾ ਉਹਨਾਂ ਨੂੰ ਲੱਗਿਆ ਕੋੜ ਦੇ ਫੋੜੇ ਮੁੰਡਾ ਤੇ ਉਹਨਾਂ ਨੂੰ ਤੇ ਬੜੇ ਦੁਖੀ ਹੋ ਗਏ ਦੁਖੀ ਹੋ ਗਏ ਆਂਡੀ ਰੁਆਂਡੀ ਵੀ ਦੁਖੀ ਉਹਨਾਂ ਦੇ ਹੱਥੋਂ ਹੋ ਗਏ ਤੇ ਇਹਨਾਂ ਦੇ ਘਰੋਂ ਦੇ ਨਹੀਂ ਮੁਸ਼ਕਾਉਂਦੇ ਹੀ ਬੜੀ ਮੁਸ਼ਕਾਉਂਦੇ ਵੀ ਉਹਨਾਂ ਦੇ ਘਰੋਂ ਸੱਤੇ ਬਲਵੰਡੇ ਦੇ ਘਰੋਂ ਉਹ ਵਿਰੋਧੀ ਹਣ ਗੁਰੂ ਘਰ ਦੇ ਉਹ ਲੱਗੇ ਤਰਲੇ ਮਾਨੀ ਕਿ ਨਾ ਕਿ ਤਨ ਹੈਗਾ ਹੀ ਮਾਇਆ ਹੈਗੀ ਥੋੜੀ ਬੁਤੀ ਜੋੜੀ ਉਹ ਖਾਲੀ ਉਹਨਾਂ ਨੇ ਮੋਕੋ ਗਿਆ ਸਾਉ ਕੋ ਹੀ ਕੋਣੋ ਤੇ ਮੁਰਕੇ ਲਗੇ ਤਰਲੇ ਮਾਨ ਮੁਰਕੇ ਗੁਰੂ ਦੇ ਘਰ ਵੀ ਸਾਨੂੰ ਕੋਈ ਜੋੜੇ ਗੁਰੂ ਦੇ ਨਾਲ ਕੌਣ ਜੋੜਦਾ ਹੈ ਮੁਰਕੇ ਬੜੇ ਠਾਈ ਤਰਲੇ ਮਾਰੇ ਉਹਨਾਂ ਨੇ ਸਾਨੂੰ ਕੋਈ ਜੋੜੇ ਗੁਰੂ ਸਾਹਿਬ ਦੇ ਨਾਲ ਮੁਰਕੇ ਉਹਨਾਂ ਨੇ ਪੁੱਛਿਆ ਭਈ ਜਿਉ ਤੁਰੇ ਸਵਾ ਕੀਤੀ ਜੁਹਾ ਭਰਾਵਾਂ ਨੇ ਭਈ ਹਲਾਵਰ ਦੇ ਵਿੱਚ ਇੱਕ ਰਹਿਂਗਾ ਗੁਰੂ ਸਾਹਿਬਾਂ ਦਾ ਕੋਈ ਪਿਆਰਾ ਰਹਿੰਦਾ ਉਹਦੇ ਮੈਨੂੰ ਨਾਂ ਭੁੱਲ ਗਈ ਉਹਦਾ ਫਰਕ ਹੀ ਨਾ ਹੈ ਕਿਤਾ ਭੁੱਲ ਗਿਆ ਮੈਨੂੰ ਕਿਤਾ ਭੁੱਲ ਗਿਆ ਕੀ ਨਾਂ ਹੈ ਉਹਦਾ ਗੁਰੂ ਸਾਹਿਬਾਂ ਦਾ ਪਿਆਰਾ ਸੀ ਉੱਥੇ ਕੋਈ ਸਿੱਖ ਸੀ ਕਹ ਲੱਦਾ ਭਾਈ ਲੱਦਾ ਹੀ ਭਾਈ ਆਖਾਂਗੇ ਵੀ ਲੱਦਾ ਹੈਗਾ ਹਲੌਰ ਦੇ ਵਿੱਚ ਉਹਦੇ ਕੋਲ ਚੱਲਦੇ ਆ ਲੱਦੇ ਉਹ 35 ਕਿਲੋਮੀਟਰ ਹੀ ਉਥੋਂ ਹਲੌਰ ਤੇ ਦੋਹੇ ਭਰਾ ਤੁਰਦੇ ਗਏ ਹਲੌਰ ਫਤਾ ਤੇ ਬਲਵੰਡਾ ਦੋਏ ਹਲੋ ਹੋਰ ਤੁਰਦੇ ਗਏ ਜਿਉਂ ਗਏ ਤੁਰਦੇ ਤੇ ਅੱਗੇ ਉਹਨੂੰ ਲੱਦੇ ਭਾਈ ਨੂੰ ਪਤਾ ਲੱਗ ਗਿਆ ਭਾਈ ਮੇਰੇ ਘਰ ਸੱਤਾ ਦੇ ਬਲਵੰਡਾ ਆਵੇ ਨੇ ਗੁਰੂ ਘਰ ਦੇ ਫਟਕਾਰੇ ਹੋਏ ਮੇਰੇ ਘਰ ਆਵੇ ਨੇ ਉਹਦੀ ਨੂੰਹਾਂ ਨੇ ਤੇ ਧੀਆਂ ਨੇ ਬੂਏ ਬਾਤ ਕਰ ਲਈ ਤੇ ਆਹਾਂ ਨੀਆਂ ਨੂੰ ਵੜਨ ਦੇਣਾ ਤੇ ਭਾਈ ਲੱਦਾ ਜੜਾ ਉਹ ਸੁਣਦਾ ਰਿਹਾ ਉਹ ਬਾਹਰ ਬੜੀ ਉੱਚੀ ਉੱਚੀ ਪੁਕਾਰ ਕਰਨ ਤੇਹੀ ਚਿਹਰੇ ਘਰ ਆਏ ਆ ਤੇਰੇ ਦਰ ਤੇ ਆਏ ਆ ਸਾਡਾ ਵਿਚੋਲਾ ਬਣ ਤੇ ਸਾਨੂੰ ਗੁਰੂ ਘਰ ਦੇ ਨਾਲ ਜੋੜ ਸਾਨੂੰ ਗੁਰੂ ਘਰ ਨਾਲ ਜੋੜ ਕੇ ਹੈ ਤਰਾਂ ਸਾਡੇ ਪਾਪ ਬਖਸ਼ੇ ਜਾਣ ਸਾਡਾ ਕੋੜ ਲੱਜ ਜੇ ਨਹੀਂ ਤੇਹੀ ਮਰ ਚਲੇ ਆ ਭਾਈ ਲੱਗਾ ਬਾਹਰ ਨਿਕਲਿਆ ਸੁਣ ਕੇ ਉਹਨਾਂ ਦੀਆਂ ਫਰਿਆਦਾਂ ਤਰਲੇ ਮਿੰਤਾ ਸੁਣ ਕੇ ਬਾਹਰ ਨਿਕਲਿਆ ਨਿਕਲ ਕੇ ਜੀਹਾਂ ਕਹਾਂਗਾ ਜਾਓ ਮੈਂ પાਕੇ ਆਵਾਂਗਾ ਪਾਕੇ ਜੇਨ ਚੜਿਆ ਦੈਨ ਚੜਿਆ ਤੇ ਉਹਨੇ ਕੀਤਾ ਭਾਈ ਲੱਦੇ ਨੇ ਨਾ ਉਦੋਂ ਉਹ ਕੋਹੂੰ ਹੁੰਦਾ ਸੀ ਗੁਰੂਆਂ ਸਾਹਿਬਾਂ ਦਾ ਵੀ ਜਿਹੜਾ ਇਹੋ ਜੇ ਕੰਮ ਦੇ ਵਿੱਚ ਆਵੇ ਉਹ ਨਸ਼ਰ ਹੋ ਕੇ ਆਵੇ ਨਸ਼ਰ ਕੀ ਹੁੰਦਾ ਪਿਖੋਤੇ ਤੇ ਚੜ ਕੇ ਆਵੇ ਉਹ ਜਿਹੜਾ ਭਾਈ ਲੱਦਾ ਸੀ ਨਾ ਉਹਨੇ ਫਿਰ ਖੋਤਾ ਮੰਗਵਾਇਆ ਖੋਤਾ ਮੰਗਵਾਇਆ ਤੇ ਉਹਦੇ ਤੇ ਕਪੜਾ ਸੁਟਿਆ ਤੇ ਕੱਪੜਿਆਂ ਦੀਆਂ ਹੀ ਉਹਨੇ ਗਲਾਮਾਂ ਪਾਈਆਂ ਖੋਤੇ ਨੂੰ ਤੇ ਆਪਣੇ ਸਰੀਰ ਨੂੰ ਮਿੱਟੀ ਮਾਰ ਲਈ ਮੂੰਹ ਨੂੰ ਕੱਖਛਾਈ ਮਾਰ ਲਈ ਫਿਰ ਖਲਾਰ ਲਿਆ ਨਿਆਣੇ ਮਗਰ ਰਗ ਗਏ ਕੁਛ ਗਿੱਧਾ ਮਾਰਨ ਵਾਲੇ ਕੁਛ ਤਮਾਸ਼ਾ ਵੇਖਣ ਵਾਲੇ ਤੇ ਸ਼ਹਿਰ ਦੇ ਲੋਕੀ ਆਖਣ ਲੱਗ ਪਏ ਵੀ ਭਾਈ ਲੱਡੇ ਨੂੰ ਕੀ ਹੋ ਗਿਆ ਤੇ ਭਾਈ ਲੱਡੇ ਨੇ ਕੋੜਾ ਖੋਤਾ ਹੀ ਕਿਆ ਤੇ ਗੁਰੂ ਅਰਜਨ ਦੇਵ ਸਾਹਿਬ ਦੇ ਵੱਲੋਂ ਆਵੇ ਆਏ ਤੇ ਗੁਰੂ ਸਾਹਿਬ ਨੂੰ ਪਤਾ ਲੱਗ ਗਿਆ ਵੀ ਭਾਈ ਲੱਡਾ ਤੁਰ ਪਿਆ ਹਰੋਰ ਤੱਕ ਤੇ ਗੁਰੂ ਸਾਹਿਬਾਂ ਨੇ ਜਿੱਦਾਂ ਜਿਦੋਂ ਲੱਗਿਆ ਆਇਆ ਨਾ ਭਾਈ ਲੱਦਾ ਤੇ ਗੁਰੂ ਸਾਹਿਬਾਂ ਨੇ ਸੰਗਤ ਨਾਲ ਲੈ ਕੇ ਤੇ ਆਪ ਵੀ ਅੱਗੋਂ ਆਂਦੀ ਦਰਵਾਜ਼ੇ ਦੇ ਵਿੱਚ ਖਲੋਗੇ ਭਾਈ ਲੱਦਾ ਉੱਤਰਿਆ ਖੋਤੇ ਤੋਂ ਉੱਤਰ ਕੇ ਜੀ ਦੋ ਪੈਰ ਗਾਂ ਤੁਰਿਆ ਤੇ ਅੱਗੇ ਗੁਰੂ ਸਾਹਿਬ ਖਲੋਤੇ ਹਣ ਗੁਰੂ ਸਾਹਿਬ ਖਲੋਤੇ ਹਣ ਤੇ ਆਖਾਂਗਾ ਕੀ ਗੱਲ ਹੋਈਏ ਤੁਹਾਨੂੰ ਬੜੀ ਭਾਜੜ ਪਈ ਆਂਦਾ ਵੀ ਭਾਜੜ ਮੈਨੂੰ ਨਹੀਂ ਪਈ ਐਸੇ ਤਰ੍ਹਾਂ ਦੇ ਜਿਨ੍ਹਾਂ ਨੂੰ ਉਹ ਬਹੁਤ ਵੱਡੇ ਪਾਪੀ ਨੇ ਉਹਨੇ ਮਾਰੇ ਹੀ ਹਨ ਘਰ ਦੇ ਮਾਰੇ ਹੀ ਤੇ ਉਹ ਮਰਨੇ ਪਏ ਨੇ ਕਿ ਹੁਣ ਉਹਨਾਂ ਨੂੰ ਬਖਸ਼ ਦੋ ਤੁਸੀਂ ਹਾਂ ਦਾ ਮੈਂ ਤਾਂ ਕੋਈ ਨਹੀਂ ਬਖਸ਼ਣਾ ਮੇਰੇ ਵੱਲੋਂ ਤੇ ਬਖਸ਼ਿਆ ਹੀ ਨਹੀਂ ਤੇ ਗੁਰੂ ਨਾਨਕ ਦੇਵ ਜੀ ਦੇ ਅੱਗੇ ਫਰਿਆਦ ਕਰਨ ਗੁਰੂ ਰਾਮਦਾਸ ਦੇ ਅੱਗੇ ਫਰਿਆਦ ਕਰਨ ਜਿਨ੍ਹਾਂ ਨੇ ਉਹਨਾਂ ਨਿੰਦਿਆ ਕੀਤੀ ਹੈ ਗੁਰੂ ਅੰਗਦ ਦੇਵ ਜੀ ਉਹਨਾਂ ਨੇ ਨਿੰਦਿਆ ਕੀਤੀ ਹੈ ਉਹਦੇ ਕੇ ਹੱਥ ਜੋੜ ਕੇ ਮਾਫੀ ਮੰਗਣ ਤੇ ਮੇਰੇ ਵੱਲੋਂ ਕੋਈ ਗੱਲ ਨਹੀਂ ਉਹਨਾਂ ਨੇ ਬਾਬੇ ਨਾਨਕ ਅੱਗੇ ਵੀ ਹੱਥ ਜੋੜ ਕੇ ਮਾਫੀ ਮੰਗੀ ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਪਾਠ ਸੀ ਉਹਨਾਂ 라ਧਿਆ ਕਰਕੇ ਤੇ ਆਖਣਗੇ ਅਸੀਂ ਐਦੋਂ ਗੁਰੂ ਘਰ ਦੀ ਨਿੰਦਿਆ ਨਹੀਂ ਕਰਾਂਗੇ ਅਸੀਂ ਗੁਰੂ ਘਰ ਦੀ ਨਿੰਦਿਆ ਨਹੀਂ ਕਰਾਂਗੇ ਨਿੰਦਕਾਂਗੇ ਮੂੰਹ ਕਾਲੇ ਵਿੱਚ ਦਰਗਾਹ ਦੇ ਸਾਰਿਆਂ ਨੂੰ ਪਤਾ ਹੈ ਜਿਹੜੇ ਨਿੰਦਕ ਹੁੰਦੇ ਨੇ ਨਾ ਗੁਰੂ ਘਰ ਦੇ ਉਹਨਾਂ ਦੇ ਮੂੰਹ ਕਾਲੇ ਹੁੰਦੇ ਨੇ ਦਰਗਾਹ ਦੇ ਵਿੱਚ ਜਾ ਕੇ ਲਾਲਚੀ ਜਿਹੜੇ ਹੁੰਦੇ ਨੇ ਲਾਲਚ ਨਹੀਂ ਕਰਨਾ ਚਾਹੀਦਾ ਗੁਰੂ ਘਰ ਦੇ ਨਾਲ ਇਹ ਮੇਰੀ ਭੈਣ ਭਰਾਓ ਐਨੀ ਗੱਲ ਹੈ ਜੇ ਕੋਈ ਗਲਤੀ ਹੋਵੇ ਮੈਨੂੰ ਮਾਫ਼ ਕਰਨਾ ਤੁਸੀਂ ਦੱਸਣਾ ਵੀ ਆ ਤੁਸੀਂ ਗਲਤੀ ਇੱਥੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ